ਹੁਣ ਤੁਸੀਂ ਘਰਾਂ ਵਿੱਚੋਂ ਆਏ ਹੋ। ਘਰਾਂ ਦੇ ਵਿੱਚ ਇੱਕ ਪਰਿਵਾਰ, ਇੱਕ ਸੰਗਤ ਹੈ। ਇਸੇ ਤਰ੍ਹਾਂ ਜਿਵੇਂ ਇੱਥੇ ਆਪਾਂ ਪਰਿਵਾਰ ਇਕੱਠੇ ਹੋਏ ਹਾਂ, ਜਿਨ੍ਹਾਂ ਨਾਲ ਨਜ਼ਦੀਕੀ ਬਹੁਤਾ ਰਿਸ਼ਤਾ, ਬਹੁਤਾ ਸਾਂਝ ਸਵਾਸਾਂ ਦੀ ਹੁੰਦੀ ਹੈ, ਉਹਨੂੰ ਪਰਿਵਾਰ ਦੇ ਰੂਪ ਵਿੱਚ ਇਕੱਠਿਆਂ ਕਰਦੇ ਨੇ। ਇਸ ਕਰਕੇ ਜੋ ਤੁਸੀਂ ਹੁਣ ਇੱਥੋਂ ਖੇਲ ਸਮਝ ਕੇ ਚੱਲੇ ਹੋ ਕਿ ਪਿਛਲੇ ਵਿਛੜੇ ਹੋਏ ਇਕੱਠੇ ਹੋਏ ਨੇ ਪਰਿਵਾਰ, ਇੰਨਾ ਜ਼ਰੂਰ ਹੈ ਉਹਨਾਂ ਵਿੱਚੋਂ ਕੋਈ ਆਤਮਾ ਸੁਰਗਾਂ ਵਿੱਚੋਂ ਆਈਆਂ ਹੁੰਦੀਆਂ ਨੇ, ਕੋਈ 84 ਲੱਖ ਜੂਨ ਕੱਟ ਕੇ ਆਈਆਂ ਹੁੰਦੀਆਂ ਨੇ, ਕਈਆਂ ਨੂੰ ਧਿਆਨ ਦੁਆਰਾ ਸਿੱਧਾ ਜਾਮ ਮਿਲ ਗਿਆ ਹੈ, ਸੰਜੋਗ ਕੀਤਾ ਹੈ। ਇੱਕ ਤਾਂ ਜਿਹੜੇ ਸਵਰਗਾਂ ਵਿੱਚ ਆਤਮਾ ਆਈ ਹੈ, ਉਸ ਤੇ ਜਿਹੜਾ 84 ਲੱਖ ਜੂਨ ਤੇ ਸਿੱਧਾ ਆ ਗਿਆ ਡਾਇਰੈਕਟ ਧਿਆਨ ਦੁਆਰਾ ਇਸ ਮਾਨਸ ਜਾਮੇ ਵਿੱਚ, ਉਹਦੇ ਕੁਦਰਤੀ ਉਂਝ ਨਹੀਂ ਵਿਚਾਰ ਮਿਲਦੇ। ਦੂਸਰਾ, ਸਾਨੂੰ ਪਿਛੋਕੜ ਦਾ ਪਤਾ ਨਹੀਂ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਆਪਾਂ ਨੂੰ ਦੱਸ ਦਿੱਤਾ, ਚਾਹੇ ਅਸੀਂ ਸਵਰਗਾਂ ਵਿੱਚੋਂ ਆਏ, ਚਾਹੇ ਆਪਾਂ 84 ਲੱਖ ਜੂਨ ਕੱਟ ਕੇ ਆਏ, ਚਾਹੇ ਆਪਾਂ ਧਿਆਨ ਦੁਆਰਾ ਦੂਸਰੇ ਜਨਮ ਤੋਂ ਸਿੱਧੇ ਹੀ ਇਸ ਮਾਨਸ ਜਾਮੇ 'ਚ ਆ ਗਏ, ਕਿਉਂਕਿ ਧਿਆਨ ਦੀ ਅਵਸਥਾ ਹੈ। ਕਿਸੇ ਵੀ ਹਾਲਤ ਵਿੱਚ ਆਪਣਾ ਫਿਰ ਉਹਨਾਂ ਨੇ ਸੰਜੋਗ ਜੋੜ ਦਿੱਤਾ ਹੈ। ਇਸ ਸੰਜੋਗ ਦਾ ਅਸੀਂ ਲਾਭ ਖੱਟਣਾ ਹੈ।